ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ। ਨੈਣ ਮਹੰਦੇ ਤਰਸਦੇ, ਕਦ ਪਸੀ ਦੀਦਾਰ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਤਖਤ ਤੇ ਸੁਭਾਇਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਦਾ ਸਦਕਾ ਰਲ ਮਿਲ ਕੇ ਗੁਰੂ ਘਰ ਦੇ ਵੇਦ ਵਿਆਸ ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਨੂੰ ਰਲ ਮਿਲ ਕੇ ਸਾਂਝਾ ਕਰਨ ਦਾ ਸੁਭਾਗਾ ਸਮਾਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ ਦਾਤਾਰ ਜੀ ਦੀ ਰਹਿਮਤ ਦਾ ਸਦਕਾ। ਕੱਲ ਰੋਜ਼ ਆਪਾਂ ਸਤਾਈਵੀਂ ਵਾਰ ਦੀ ਬਾਈ ਨੰਬਰ ਪੌੜੀ ਨੂੰ ਪਾਠ ਰੂਪ ਵਿੱਚ ਸ਼ਰਵਣ ਕੀਤਾ, ਇਸ ਦੇ ਸਿਰਲੇਖ ਨੂੰ ਔਰ ਇਸ ਦੀ ਪਹਿਲੀ ਪੰਕਤੀ ਨੂੰ ਰਲ ਮਿਲ ਕੇ ਸਾਂਝਾ ਕਰਨ ਦਾ ਯਤਨ ਕੀਤਾ ਔਰ ਨੌਵੇਂ ਗੁਰਦੇਵ ਜੀਆਂ ਦਾ ਪਾਵਨ ਪਵਿੱਤਰ ਸ਼ਬਦ ਲੈ ਕੇ ਇਸ ਦੀ ਵਿਚਾਰ ਨੂੰ ਸਮਝਣ ਔਰ ਸਿੱਖਣ ਦਾ ਯਤਨ ਕੀਤਾ ਸੀ। ਸਿਰਲੇਖ ਇਸ ਦਾ ਭਾਈ ਸਾਹਿਬ ਜੀਆਂ ਨੇ ਬਖਸ਼ਿਆ ਆਤਮ ਪ੍ਰਾਪਤੀ ਜੁਗਤ। ਸਾਰਿਆਂ ਦੇ ਅੰਦਰ ਉਹ ਜੋਤ ਸਰੂਪ ਹੋ ਕੇ ਆਪ ਵਰਤ ਰਿਹਾ। ਪਹਿਲੀ ਪੰਕਤੀ ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਜੀਆਂ ਨੇ ਬਖਸ਼ੀ, ਫੁੱਲੀ ਵਾਸ ਨਿਵਾਸ ਹੈ ਕਿਤ ਜੁਗਤ ਸਮਾਣੀ। ਫੁੱਲਾਂ ਦੇ ਵਿੱਚੋਂ ਜਿਵੇਂ ਸੁਗੰਧੀ ਵਸੀ ਹੁੰਦੀ ਆ, ਇਉਂ ਉਹ ਹਰ ਇੱਕ ਜੀਵ ਦੇ ਹਿਰਦੇ ਰੂਪ ਘਰ ਦੇ ਵਿੱਚ ਵਸਿਆ ਹੋਇਆ ਜੋਤ ਸਰੂਪ ਹੋ ਕੇ ਵਰਤ ਰਿਹਾ। ਪਰ ਇਸ ਦੀ ਸਮਝ ਹਰ ਕਿਸੇ ਨੂੰ ਨਹੀਂ ਹੈ। ਇਸ ਦੀ ਜਿਹੜੀ ਜੁਗਤ ਆ ਉਹ ਕਿਸੇ ਕਿਸੇ ਟਾਵੇਂ ਟਾਵੇਂ ਗੁਰਮੁਖ ਨੂੰ ਪ੍ਰਾਪਤ ਹੁੰਦੀ ਆ।
ਤੇ ਆਪਾਂ ਨੌਵੇਂ ਗੁਰਦੇਵ ਜੀਆਂ ਦਾ ਪਾਵਨ ਪਵਿੱਤਰ ਸ਼ਬਦ ਲੈ ਕੇ ਸਮਝਣ ਦਾ ਯਤਨ ਕੀਤਾ ਸੀ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਆਓ ਇਸ ਤੋਂ ਅਗਲੇਰੀ ਪੰਕਤੀ ਦੇ ਅੰਦਰ ਜੋ ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਆਪਣੀ ਰਸਨਾ ਤੋਂ ਫਰਮਾਨ ਕਰ ਰਹੇ ਆ, ਰਲ ਮਿਲ ਕੇ ਜੀ ਸਾਂਝ ਕਰੀਏ, ਉਚਾਰਨ ਕਰੀਏ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਫਲਾਂ ਅੰਦਰ ਜਿਉ ਸਾਧਵਾ ਸਿੰਜੇ ਇੱਕ ਪਾਣੀ। ਮੌਸਮ ਦੇ ਅਨੁਸਾਰ ਗੁਰਮੁਖੋ ਮਾਲੀ ਬਾਗ ਦੇ ਅੰਦਰ ਫਲਾਂ ਨੂੰ ਪਾਣੀ ਦਿੰਦਾ। ਗੁਰੂ ਘਰ ਦੇ ਵੇਦ ਵਿਆਸ ਆਪਣੀ ਰਸਨਾ ਤੋਂ ਫਰਮਾਨ ਕਰ ਰਹੇ ਆ, ਫਲਾਂ ਅੰਦਰ ਜਿਉ ਸਾਧ ਹੈ, ਸਿੰਜੇ ਇੱਕ ਪਾਣੀ, ਪਾਣੀ ਇੱਕੋ ਸਰੋਤ ਤੋਂ ਆ ਰਿਹਾ, ਪਰ ਮੌਸਮ ਦੇ ਅਨੁਸਾਰ ਹਰ ਫਲ ਦਾ ਜਿਹੜਾ ਸਵਾਦ ਆ, ਰਸ ਆ, ਉਹ ਵੱਖੋ ਵੱਖਰਾ ਹੈ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਤਰਸ ਕੀਤਾ, ਸਭ ਨੂੰ ਮਨੁੱਖਾ ਜਨਮ ਦਿੱਤਾ, ਪਰ ਕਮੀ ਇੱਥੇ ਰਹਿ ਗਈ, ਕਿਸੇ ਨੇ ਇਸ ਨੂੰ ਵਿਸ਼ੇ ਵਿਕਾਰਾਂ ਦਾ ਪਾਣੀ ਪਾਇਆ ਤੇ ਇਹਦਾ ਸਵਾਦ ਜਿਹੜਾ ਉਹ ਗਰਕ ਹੋ ਗਿਆ। ਕਿਸੇ ਨੇ ਇਸ ਮਨੁੱਖਾ ਜਨਮ ਨੂੰ ਗੁਰੂ ਕੀ ਸੰਗਤ ਰੂਪ ਪਾਣੀ ਦਿੱਤਾ ਤੇ ਫਲੀਭੂਤ ਹੋ ਗਿਆ, ਰਸ ਨਾਲ ਲਬਰੇਜ ਹੋ ਗਿਆ। ਪਾਣੀ ਇੱਕੋ ਹੀ ਆ, ਪਰ ਗੁਰਮੁਖੋ ਹਰ ਫਲ ਦਾ ਵੱਖੋ ਵੱਖਰਾ ਰਸ ਆ, ਵੱਖੋ ਵੱਖਰਾ ਸਵਾਦ ਆ। ਇਹ ਅਚਰਜ ਕਹਾਣੀ ਆ, ਇਹ ਇੱਕ ਵੱਖਰਾ ਹੀ ਕੌਤਕ ਆ। ਅਗਲੇਰੀ ਪੰਕਤੀ ਅੰਦਰ ਫਰਮਾਨ ਕਰਦੇ ਆ, ਘਿਓ ਦੁੱਧ ਵਿੱਚ ਵਖਾਣੀਐ, ਕੋ ਮਰਮ ਨਾ ਜਾਣੀ। ਦੁੱਧ ਦੇ ਵਿੱਚ ਘਿਓ ਹੈ, ਕੋ ਮਰਮ ਨਾ ਜਾਣੀ, ਪਰੰਤੂ ਇਸ ਦਾ ਭੇਦ ਕੋਈ ਨਹੀਂ ਜਾਣਦਾ ਵੀ ਕਿਵੇਂ ਉਸ ਨਿਰੰਕਾਰ ਜੀਆਂ ਨੇ ਏਡੀ ਵੱਡੀ ਖੇਡ, ਏਡਾ ਵੱਡਾ ਅਚਰਜ ਕੌਤਕ ਲੁਕਾ ਕੇ ਰੱਖਿਆ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਜਿਸ ਸਮੇਂ ਬਗਦਾਦ ਦੇ ਅੰਦਰ ਦਸਤਗੀਰ ਪੀਰ ਨੂੰ ਮਿਲੇ ਤੇ ਉਹਦੇ ਤਿੰਨਾਂ ਸਵਾਲਾਂ ਦੇ ਵਿੱਚੋਂ ਗੁਰਮੁਖੋ ਇੱਕ ਸਵਾਲ ਇਹ ਵੀ ਸੀ ਕਿ ਜੇ ਖੁਦਾਏ ਜੇ ਰੱਬ ਹੈ ਤੇ ਹੈ ਕਿੱਥੇ ਆ, ਰਹਿੰਦਾ ਕਿੱਥੇ ਆ? ਤੇ ਬਾਪੂ ਨਾਨਕ ਜੀਆਂ ਨੇ ਉਸ ਸਮੇਂ ਉਹਨੂੰ ਇਹੋ ਕਿਹਾ ਸੀ, ਪੀਰ ਜੀ ਦੁੱਧ ਮਿਲ ਸਕਦਾ? ਤੇ ਪੀਰ ਖੁਦ ਗਿਆ, ਕਿਸੇ ਸੇਵਕ ਨੂੰ ਨਹੀਂ ਕਿਹਾ ਵੀ ਜਾਓ ਦੁੱਧ ਲੈ ਕੇ ਆਓ, ਆਪ ਬਰਤਨ ਸਾਫ਼ ਕੀਤਾ, ਦੁੱਧ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਦੇਖਿਆ ਤੇ ਆਪ ਬਰਤਨ ਦੇ ਵਿੱਚ ਦੁੱਧ ਪਾ ਸਤਿਗੁਰਾਂ ਦੇ ਹਾਜ਼ਰ ਹੋਇਆ। ਲਓ ਮਹਾਰਾਜ। ਤੇ ਸਤਿਗੁਰਾਂ ਨੇ ਉੱਪਰ ਧਿਆਨ ਨਾਲ ਤੱਕਿਆ ਤੇ ਪੀਰ ਨਾਲ ਨੇਤਰਾਂ ਨਾਲ ਨੇਤਰ ਮਿਲਾ ਕੇ ਕਹਿੰਦੇ, ਪੀਰਾ ਇਹਦੇ ਵਿੱਚ ਕੀ ਆ? ਆਪਾਂ ਸਾਖੀ ਸੁਣੀ ਹੋਈ ਆ, ਆਪਾਂ ਨੂੰ ਇਸ ਭੇਦ ਦਾ ਪਤਾ। ਪਰ ਪੀਰ ਨਾਲ ਤੇ ਇਹ ਪਹਿਲੀ ਵਾਰ ਕੌਤਕ ਹੋ ਰਿਹਾ ਤੇ ਪੀਰ ਹੈਰਾਨ ਹੋ ਕੇ ਕਹਿੰਦਾ, ਨਹੀਂ ਪੀਰ ਜੀ, ਇਹਦੇ ਵਿੱਚ ਕੁਛ ਨਹੀਂ ਹੈ, ਮੈਂ ਬਰਤਨ ਸਾਫ਼ ਕੀਤਾ ਤੇ ਫਿਰ ਤੁਹਾਡੇ ਵਾਸਤੇ ਮੈਂ ਦੁੱਧ ਲੈ ਹਾਜ਼ਰ ਹੋਇਆ। ਤੇ ਸਤਿਗੁਰਾਂ ਨੇ ਫਿਰ ਦੁੱਧ ਵੱਲ ਤੱਕਿਆ ਤੇ ਫਿਰ ਕਿਹਾ, ਨਹੀਂ ਪੀਰਾ, ਦੁੱਧ ਵਿੱਚ ਦੱਸ ਕੀ ਆ? ਤੇ ਪੀਰ ਹੈਰਾਨ ਹੋ ਕੇ ਕਹਿੰਦਾ, ਹਿੰਦੀ ਪੀਰਾ, ਬਰਤਨ ਮੈਂ ਖੁਦ ਸਾਫ਼ ਕੀਤਾ, ਦੁੱਧ ਦੇ ਵਿੱਚ ਨਹੀਂ ਹੈ ਕੁਛ। ਤੇ ਰਹਿਮਤਾਂ ਦਾ ਦਾਤਾ ਆਪਣੀ ਰਸਨਾ ਤੋਂ ਕਹਿੰਦਾ, ਪੀਰਾ ਤੂੰ ਕਹਿੰਦਾ ਇਹਦੇ ਵਿੱਚ ਹੈ ਕੁਛ ਨਹੀਂ, ਤੇ ਮੈਨੂੰ ਇਹਦੇ ਵਿੱਚ ਘਿਓ ਦਿਸ ਰਿਹਾ, ਘਿਓ। ਤੇ ਹੱਸ ਕੇ ਕਹਿੰਦਾ, ਲੈ ਇਹ ਇਹ ਕਿਹੜੀ ਵੱਡੀ ਗੱਲ ਆ, ਦੁੱਧ ਤੋਂ ਹੀ ਘਿਓ ਪੈਦਾ ਹੁੰਦਾ। ਤੇ ਰਹਿਮਤਾਂ ਦਾ ਦਾਤਾ ਕਹਿੰਦਾ, ਫਿਰ ਪਹਿਲਾਂ ਨਹੀਂ ਦੱਸਿਆ? ਪੀਰ ਜੀ, ਮੈਂ ਤੇ ਸਮਝ ਰਿਹਾ ਸੀ ਵੀ ਤੁਸੀਂ ਕਹਿੰਦੇ ਹੋਗੇ ਵੀ ਇਹਦੇ ਵਿੱਚ ਕੋਈ ਜ਼ਹਿਰ ਇਤਿਆਦਿਕ ਪਾਇਆ। ਪੀਰ ਜੀ, ਦੁੱਧ ਦੇ ਵਿੱਚ ਘਿਓ ਇਸ ਕਰਕੇ ਨਹੀਂ ਦਿਸ ਰਿਹਾ, ਘਿਓ ਨੂੰ ਪ੍ਰਗਟ ਕਰਨ ਵਾਸਤੇ ਮਿਹਨਤ ਮੁਸ਼ੱਕਤ ਕਰਨੀ ਪੈਣੀ ਆ। ਪੀਰ ਜੀ ਕਿਵੇਂ? ਤੇ ਦਸਤਗੀਰ ਪੀਰ ਕਹਿੰਦਾ, ਜੀ ਇਸ ਨੂੰ ਉਬਾਲਿਆ ਜਾਊ, ਵਤ ਰੱਖ ਕੇ ਫਿਰ ਇਹਨੂੰ ਜਾਗ ਲੱਗੂ, ਜਾਗ ਲਗਾ ਕੇ ਫਿਰ ਇਹਨੂੰ ਅੱਠ ਦਸ ਘੰਟੇ ਵਾਸਤੇ ਟਿਕਾਇਆ ਜਾਊ, ਟਕਾ ਕੇ ਨਾਨਕ ਜੀ ਫਿਰ ਕੋਈ ਸੁਆਣੀ ਇਹਦੇ ਵਿੱਚ ਮਧਾਣੀ ਲਾਊ, ਇਹਨੂੰ ਮਥਿਆ ਜਾਊ, ਮਥ ਕੇ ਇਹਦੇ ਵਿੱਚੋਂ ਮੱਖਣ ਪ੍ਰਾਪਤ ਹੋਊ। ਤੇ ਮਹਾਰਾਜ ਕਹਿੰਦੇ ਕਿਉਂ ਹੋ ਗਿਆ ਕਿ ਨਾ ਪੀਰ ਜੀ, ਅਜੇ ਘਿਓ ਕਿੱਥੇ? ਮੱਖਣ ਨੂੰ ਚੰਗੀ ਤਰ੍ਹਾਂ ਉਬਾਲਿਆ ਜਾਊ, ਫਿਰ ਕਿਤੇ ਜਾ ਕੇ ਘਿਓ ਪ੍ਰਾਪਤ ਹੋਣਾ। ਤੇ ਪੀਰਾ ਬਸ ਖੁਦਾਏ ਵੀ ਇਸੇ ਤਰ੍ਹਾਂ ਤੇਰੇ ਮੇਰੇ ਵਿੱਚ ਵਸਦਾ, ਸਾਰੀ ਖਲਕਤ ਵਿੱਚ ਵਸਦਾ। ਪੀਰਾ ਜੇ ਉਹਨੂੰ ਮਿਲਣਾ ਚਾਹੁੰਨਾ ਤੇ ਜੇ ਦੁਨਿਆਵੀ ਘਿਓ ਪਾਉਣ ਵਾਸਤੇ ਇੰਨੀ ਮਿਹਨਤ ਮੁਸ਼ੱਕਤ ਆ, ਤੇ ਉਸ ਕਰੋੜਾਂ ਬ੍ਰਹਮੰਡਾਂ ਦੇ ਮਾਲਕ ਨੂੰ ਮਿਲਣ ਦੀ ਖਾਤਰ ਕੋਈ ਮਿਹਨਤ ਮੁਸ਼ੱਕਤ ਨਹੀਂ ਹੈ। ਉਹ ਤੇਰੇ ਵਿੱਚ ਵੀ ਆ, ਉਹ ਮੇਰੇ ਵਿੱਚ ਵੀ ਵਸਦਾ, ਉਹ ਸਭ ਮੈਂ ਜੋਤ ਜੋਤ ਹੈ ਸੋਏ ਦਿਸਦਾ ਚਾਨਣ, ਸਭ ਮੈਂ ਚਾਨਣ ਹੋਏ। ਸਾਰੇ ਜੀਵ ਜੰਤੂਆਂ ਵਿੱਚ ਉਹ ਪ੍ਰਕਾਸ਼ ਸਰੂਪ ਹੋ ਕੇ ਜੀਵਾਤਮਾ ਬਣ ਕੇ ਸਭ ਦੇ ਅੰਦਰ ਵਰਤ ਰਿਹਾ ਹੈ। ਇਸੇ ਤਰ੍ਹਾਂ ਘਿਓ ਵਿੱਚ ਦੁੱਧ ਵਖਾਣੀਐ, ਜਿਵੇਂ ਦੁੱਧ ਦੇ ਵਿੱਚ ਘਿਓ ਵਖਿਆਨ ਕੀਤਾ ਜਾਂਦਾ ਵੀ ਦੁੱਧ ਤੋਂ ਹੀ ਘਿਓ ਬਣਦਾ। ਕੋ ਮਰਮ ਨਾ ਜਾਣੀ, ਪਰ ਇਸ ਭੇਦ ਨੂੰ ਕਿਸੇ ਨੇ ਸਮਝਿਆ ਥੋੜੀ ਆ। ਇਸ ਭੇਦ ਨੂੰ ਸਿਰਫ ਇੱਥੇ ਤੱਕ ਸੀਮਤ ਰੱਖਿਆ ਵੀ ਦੁੱਧ ਤੋਂ ਘਿਓ ਮਿਲ ਜਾਂਦਾ ਬਸ, ਪਰ ਇਹਨੂੰ ਆਪਣੇ ਆਪ ਤੇ ਲਾ ਕੇ ਕਿਸੇ ਨੇ ਨਹੀਂ ਤੱਕਿਆ ਵੀ ਜੇ ਮੈਂ ਇਦਾਂ ਮਿਹਨਤ ਮੁਸ਼ੱਕਤ ਕਰਾਂ ਤੇ ਫਿਰ ਮੇਰੇ ਵਿੱਚੋਂ ਵੀ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਜੋਤ ਸਰੂਪ ਪ੍ਰਗਟ ਹੋ ਜਾਣਗੇ। ਇਸ ਕਰਕੇ ਸ਼੍ਰੀਮਾਨ ਭਾਈ ਗੁਰਦਾਸ ਜੀ ਪ੍ਰਸ਼ਨ ਚਿੰਨ੍ਹ ਲਾਉਂਦੇ ਆ, ਇਸ ਭੇਦ ਨੂੰ ਕਿਸੇ ਨੇ ਨਹੀਂ ਸਮਝਿਆ ਹੈ। ਜਿਉ ਬੈਸੰਤਰ ਕਾਠ ਵਿੱਚ ਉਹ ਅਲਖ ਵਡਾਣੀ, ਜਿਵੇਂ ਅੱਗ ਲੱਕੜ ਦੇ ਵਿੱਚ ਵਸਦੀ ਆ। ਪਰ ਗੁਰਮੁਖੋ ਆਪਣੇ ਘਰਾਂ ਦੇ ਦਰਵਾਜ਼ੇ ਛਕਣ ਵਾਸਤੇ ਫਲ, ਘਰ ਦੇ ਵਿੱਚ ਬਾਲਣ ਵਾਸਤੇ ਲੱਕੜ, ਆਪਾਂ ਉਹਨੂੰ ਹੱਥ ਲਾਈਏ, ਛੋਹੀਏ, ਸਪਰਸ਼ ਕਰੀਏ ਤੇ ਗੁਰਮੁਖੋ ਕਦੇ ਆਪਾਂ ਨੂੰ ਅੱਗ ਉਹਦੇ ਵਿੱਚੋਂ ਮਹਿਸੂਸ ਨਹੀਂ, ਤਾਪ ਨਹੀਂ ਮਹਿਸੂਸ ਹੁੰਦਾ। ਕਿਉਂ ਨਹੀਂ ਮਹਿਸੂਸ ਹੁੰਦਾ? ਕਿਉਂਕਿ ਉਹਦੇ ਅੰਦਰੋਂ ਅੰਦਰੋਂ ਅਜੇ ਅੱਗ ਪ੍ਰਗਟ ਨਹੀਂ ਹੋਈ ਹੈ।
ਹੈ ਉਸੇ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੀ ਜੋਤ ਸਭ ਦੇ ਅੰਦਰ ਆ, ਪਰ ਅਜੇ ਗੁਰੂ ਕਾ ਸ਼ਬਦ ਮਿਲਿਆ ਹੀ ਨਹੀਂ ਹੈ ਵੀ ਚਾਨਣ ਹੋ ਜਾਵੇ ਅੰਦਰ ਤੇ ਇਸ ਮਨੂਏ ਨੂੰ ਉਹਦੇ ਦਰਸ਼ਨ ਹੋ ਜਾਣ। ਅਜੇ ਇਹ ਚਿਣਗ ਨਹੀਂ ਲੱਗੀ ਹੈ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਸੋਰਠ ਮਹੱਲਾ ਪੰਜਵਾਂ। ਸਗਲ ਬਨਸਪਤ ਮਾਹਿ ਵਸੰਤਰ, ਸਗਲ ਦੂਧ ਮਹਿ ਕੀਆ, ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਗੁਰਮੁਖੋ ਕਦੇ ਲੱਕੜ ਏਦਾਂ ਸਾਨੂੰ ਤਾਪ ਮਹਿਸੂਸ ਨਹੀਂ ਕਰਾਉਂਦੀ ਵੀ ਹੱਥ ਵਿੱਚ ਪਕੜੀਏ ਲੱਕੜ ਤੇ ਕਹੀਏ ਵੀ ਲਓ ਵੀ ਬੜਾ ਤਾਪ, ਬੜਾ ਸੇਕ ਆ। ਜੇ ਉਹਦੇ ਵਿੱਚੋਂ ਅੱਗ ਪ੍ਰਗਟ ਕਰਨੀ ਆ ਤੇ ਗੁਰਮੁਖੋ ਬਾਹਰੋਂ ਜਰਾ ਸੀਖ ਲਾਉਣ ਦੀ ਦੇਰ ਆ ਤੇ ਗੁਰਮੁਖੋ ਅੱਗ ਉਹਦੇ ਵਿੱਚੋਂ ਪ੍ਰਗਟ ਹੋ, ਤਾਪ ਪ੍ਰਗਟ ਹੋ ਉਹਦੇ ਵਿੱਚੋਂ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ, ਰਤਨ ਕੋਠੜੀ ਖੁਲੀ ਅਨੂਪਾ। ਤੁਸੀਂ ਵੀ ਭਾਈ ਆਪਣੇ ਹਿਰਦੇ ਰੂਪ ਘਰ ਦੇ ਵਿੱਚ ਸ਼ਬਦ ਦਾ ਦੀਵਾ ਬਾਲੋ। ਸ਼ਬਦ ਦਾ ਦੀਵਾ ਬਲਣ ਦੀ ਦੇਰ ਆ, ਤੁਹਾਡੇ ਹਿਰਦੇ ਰੂਪ ਘਰ ਵਿੱਚ ਵਸੇ ਹੋਏ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਪ੍ਰਤੱਖ ਦਰਸ਼ਨ ਦੇ ਦੇਣਗੇ। ਇਹਦੇ ਵਾਸਤੇ ਮਿਹਨਤ, ਇਹਦੇ ਵਾਸਤੇ ਮੁਸ਼ੱਕਤ ਕਰਨੀ ਪੈਣੀ ਆ। ਪੜ੍ਹ ਤੇ ਆਪਾਂ ਲੈਂਦੇ ਆ ਵੀ ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਪਰ ਅਮਲੀ ਜਾਮਾ ਆਪਣੇ ਕੋਲ ਨਹੀਂ ਹੈ। ਆਪਾਂ ਮਿਹਨਤ ਮੁਸ਼ੱਕਤ ਕਰਦੇ ਹੀ ਨਹੀਂ, ਯਤਨ ਹੀ ਨਹੀਂ ਕਰਦੇ ਵੀ ਆਪਣੇ ਅੰਦਰੋਂ ਵੀ ਉਹ ਨਿਰੰਕਾਰ ਪਾਤਸ਼ਾਹ ਦੀ ਜੋਤ ਪ੍ਰਗਟ ਹੋਵੇ। ਤੇ ਆਪਾਂ ਬਾਹਰ ਤੇ ਬਹੁਤਾ ਯਤਨ ਲਾਉਂਦੇ ਆਂ ਤੇ ਬਾਪੂ ਬਾਣੀ ਅੰਦਰ ਕਹਿੰਦਾ ਗੁਰਮੁਖੋ ਬਾਹਰ ਟੋਲੇ ਸੋ ਭਰਮ ਭੁਲਾਈ, ਜਿਹੜਾ ਬਾਹਰ ਲੱਭੂ ਭੁਲੇਖੇ ਵਿੱਚ ਆ, ਭਟਕਣਾ ਦੇ ਵਿੱਚ ਆ, ਅਜੇ ਅਸਲ ਦਾ ਪਤਾ ਹੀ ਨਹੀਂ ਹੈ। ਗੁਰਮੁਖ ਸੰਜਮ ਨਿਕਲੈ ਪ੍ਰਗਟ ਬਰਵਾਣੀ। ਇਸ ਜੁਗਤ ਨੂੰ, ਇਸ ਢੰਗ ਨੂੰ ਗੁਰਮੁਖ ਜਨਾਂ ਨੇ ਅਪਣਾਇਆ ਤੇ ਆਪਣੇ ਅੰਦਰ ਵਸਦੇ ਹੋਏ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀਆਂ ਨੂੰ ਗੁਰਮੁਖੋ ਆਪਣੇ ਹਿਰਦੇ ਰੂਪ ਘਰ ਦੇ ਵਿੱਚ ਪ੍ਰਤੱਖ ਦਰਸ਼ਨ ਲਏ ਉਹਨਾਂ ਨੇ। ਆਪਾਂ ਤੇ ਕੇਵਲ ਉਹਦੀਆਂ ਗੱਲਾਂ ਕਰਦੇ ਆਂ।
ਗੁਰਮੁਖ ਜਨ ਉਹਦੇ ਨਾਲ ਗੱਲਾਂ ਕਰਦੇ ਆ। ਇਹ ਫਰਕ ਆ, ਉਹਦੀਆਂ ਗੱਲਾਂ ਕਰਨੀਆਂ ਤੇ ਉਹਦੇ ਨਾਲ ਗੱਲਾਂ ਕਰਨੀਆਂ, ਗੁਰਮੁਖੋ ਜ਼ਮੀਨ ਅਸਮਾਨ ਦਾ ਅੰਤਰ ਆ। ਆਪਾਂ ਤੇ ਕੇਵਲ ਔਰ ਕੇਵਲ ਗੁਰਮੁਖੋ ਦੋ ਚਾਰ ਗੁਣ ਗਾ ਕੇ ਕਹਿ ਦਾਂਗੇ ਬਸ ਵੀ ਇਹ ਦੂਗਾ ਸਾਨੂੰ ਨਹੀਂ ਪਤਾ। ਗੁਰਮੁਖ ਜਨ ਕਹਿੰਦੇ ਮਾਲਕ ਜੀ, ਕਬੀਰ ਸਾਤ ਸਮੁੰਦਰ ਮਸ ਕਰੂੰ ਕਲਮ ਕਰੂੰ ਬਨ ਰਾਏ, ਬਸਦਾ ਕਾਗਦ ਜੋ ਕਰੂੰ ਹਰ ਜਸ ਲਿਖਣ ਨਾ ਜਾਏ। ਆਪਾਂ ਦੋ ਚਾਰ ਪੰਜ ਦਸ ਗੁਣ ਗਾ ਕੇ ਗੁਰਮੁਖੋ ਬਸ ਕਰਨ ਵਾਲੇ ਆ। ਤੇ ਬਾਪੂ ਕਬੀਰ ਸਾਹਿਬ ਆਪਣੀ ਰਸਨਾ ਤੋਂ ਕਹਿੰਦੇ ਮਾਲਕ ਜੀ, ਜੇ ਸੱਤਾਂ ਸਾਗਰਾਂ ਨੂੰ ਘੋਲ ਸ਼ਾਹੀ ਬਣਾ ਲਈ ਜਾਵੇ, ਲਿਖਣ ਵਾਸਤੇ ਸਾਰੀ ਬਨਸਪਤੀ ਦੀਆਂ ਕਲਮਾਂ ਘੜ ਲੀਆਂ ਜਾਣ, ਦੁਨਿਆਵੀ ਕਾਗਜ਼ ਦੀ ਗੱਲ ਛੱਡੋ, ਮਾਲਕ ਜੀ ਧਰਤੀ ਦੇ ਇੱਕ ਸਿਰੇ ਤੋਂ ਤੇਰੇ ਗੁਣ ਲਿਖਣੇ ਆਰੰਭ ਕਰੀਏ ਤੇ ਧਰਤੀ ਦੇ ਦੂਸਰੇ ਸਿਰੇ ਤੱਕ ਅਪੜ ਜਾਈਏ, ਹਰ ਜਸ ਲਿਖਣ ਨਾ ਜਾਏ ਤਾਂ ਵੀ ਤੁਹਾਡੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇਹਦਾ ਮਤਲਬ ਗੁਰਮੁਖੋ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਮਾਲਕ ਜੀ ਤੁਹਾਡੇ ਗੁਣ ਬਹੁਤ ਨੇ, ਮੈਨੂੰ ਮੂਰਖ ਨੂੰ ਅਜੇ ਤੁਹਾਡੇ ਇੱਕ ਗੁਣ ਦਾ ਵੀ ਨਹੀਂ ਪਤਾ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਨਾਨਕ ਤੁਹਾਡੇ ਦਰ ਤੇ ਬੇਨਤੀ ਕਰਦਾ, ਤਰਸ ਕਰੋ, ਰਹਿਮਤ ਕਰੋ, ਤੁਸੀਂ ਮੇਰੀ ਅਰਜ਼ ਨੂੰ ਸੁਣੋ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਮਨੂਆ ਭਵ ਸਾਗਰ ਦੇ ਵਿੱਚ ਭਾਰਾ ਪੱਥਰ ਡੁੱਬਦਾ ਜਾਂਦਾ, ਤਰਸ ਕਰੋ, ਇਹਨੂੰ ਤਾਰ ਦੋ। ਤੇ ਜਿਨ੍ਹਾਂ ਗੁਰਮੁਖਾਂ ਨੇ ਇਸ ਅਵਸਥਾ ਨੂੰ ਗੁਰਮੁਖੋਂ ਹੰਢਾਇਆ, ਪੀਰ ਮੁਰੀਦਾਂ ਪਿਰਹੜੀ, ਸੰਗਤ ਗੁਰਬਾਣੀ, ਜਿਨ੍ਹਾਂ ਨੇ ਗੁਰੂ ਮੁਰਸ਼ਿਦ ਦੇ ਚਰਨਾਂ ਦੇ ਨਾਲ ਪ੍ਰੀਤ ਪਾਈ, ਫਿਰ ਸੰਗਤ ਔਰ ਗੁਰਬਾਣੀ ਤੋਂ ਗੁਰਮੁਖੋ ਉਹ ਕੁਰਬਾਨ ਗਏ।
ਫਿਰ ਗੁਰੂ ਨੇ ਤਰਸ ਕਰਕੇ ਉਹਨਾਂ ਜਗਿਆਸੂਆਂ ਨੂੰ ਆਪਣਾ ਰੂਪ ਬਖਸ਼ ਦਿੱਤਾ। ਤੇ ਇਹ ਕਾਹਲ ਦੇ ਨਾਲ ਨਹੀਂ ਗੁਰਮੁਖੋ ਇਹ ਅਵਸਥਾ ਬਣਨੀ ਵੀ ਆਪਾਂ ਕਹੀਏ ਵੀ ਕਾਹਲੀ ਕਾਹਲੀ ਕਿਤੇ ਵਾਹਿਗੁਰੂ ਵਾਹਿਗੁਰੂ ਕਰਕੇ ਇਹ ਅਵਸਥਾ ਬਣ ਜੂਗੀ। ਇਹ ਕਾਹਲ ਕਰਨ ਦੇ ਨਾਲ ਵੀ ਇੱਕ ਓੰਕਾਰ ਸਤਿਨਾਮ ਕਰਦਾ ਵਕਤ ਮੈਂ ਕਾਹਲੀ ਕਾਹਲੀ ਬਾਣੀ ਪੜ੍ਹਾਂ ਤੇ ਫਿਰ ਇਹ ਅਵਸਥਾ ਬਣ ਨਹੀਂ ਭਾਈ, ਇੱਦਾਂ ਨਹੀਂ ਬਣਨੀ, ਇਹ ਸੰਜਮ ਦੇ ਨਾਲ, ਇਹ ਸਹਿਜ ਦੇ ਨਾਲ ਅਵਸਥਾ ਬਣੂਗੀ। ਬਾਣੀ ਦਾ ਫਰਮਾਨ ਆ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਜਿਵੇਂ ਇੱਕ ਸੁਆਣੀ ਦੁੱਧ ਨੂੰ ਮੱਥਦੀ ਆ, ਬੁਲਾਉਂਦੀ ਆ, ਤੇ ਉਹ ਕਾਹਲ ਨਹੀਂ ਕਰਦੀ, ਇੱਕ ਇੱਕ ਸਾਰ ਨਿਰੰਤਰ ਗੁਰਮੁਖੋ ਦਹੀਂ ਨੂੰ ਮਥਿਆ ਜਾਂਦਾ ਤੇ ਫਿਰ ਉਸ ਦਹੀਂ ਦੇ ਵਿੱਚ ਨਿਗਾਹ ਮਾਰੀ ਜਾਂਦੀ ਹੈ, ਮੱਖਣ ਆਇਆ, ਤਤ ਵਸਤੂ ਆ ਗਈ, ਆ ਗਈ ਤੇ ਫਿਰ ਮਧਾਣੀ ਨਹੀਂ ਚੱਲਦੀ, ਫਿਰ ਸਾਈਡ ਰੱਖ ਦਿੱਤੀ ਜਾਂਦੀ ਹੈ ਤੇ ਤਤ ਕੱਢ ਲਿਆ ਜਾਂਦਾ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ। ਜੇ ਤੁਸੀਂ ਵੀ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਾਉਣਾ ਚਾਹੁੰਦੇ ਹੋ ਤੇ ਸਤਿਗੁਰੂ ਜੀ ਸਾਨੂੰ ਹੁਕਮ ਕਰਦੇ ਆ ਵੀ ਗੁਰਮੁਖੋ ਤੁਸੀਂ ਵੀ ਆਪਣੀ ਰਸਨਾ ਤੋਂ ਪ੍ਰਮਾਤਮਾ ਦਾ ਨਾਮ ਸਿਮਰਨਾ ਆਰੰਭ ਕਰੋ ਤੇ ਕਾਹਲ ਨਾ ਕਰੋ, ਆਹਿਸਤਾ ਆਹਿਸਤਾ ਚੱਲੋ, ਇੰਨਾ ਆਹਿਸਤਾ ਚੱਲੋ। ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਇੰਨਾ ਆਹਿਸਤਾ ਆਹਿਸਤਾ ਚੱਲੋ ਕਿ ਜਿਹੜਾ ਇਹ ਤਤ ਆ, ਜਿਹੜਾ ਉਹ ਪ੍ਰਮਾਤਮਾ ਜੀ ਦੇ ਨਾਮ ਦਾ ਰਸ ਹੈ, ਇਹ ਤੁਹਾਡੇ ਕੋਲੋਂ ਗਵਾਚੇ ਨਾ। ਗਵਾਚ ਕਿਵੇਂ ਜਾਂਦਾ ਜੀ? ਲਿਖ ਲਿਖ ਪੜਿਆ ਤੇ ਤਾ ਕੜਿਆ। ਲਿਖੇ ਹੋਏ ਨੂੰ ਕੇਵਲ ਜ਼ੁਬਾਨ ਪੜ੍ਹੀ ਜਾਵੇ ਗੁਰਮੁਖੋ, ਜੀਵਨ ਦੇ ਵਿੱਚ ਲਾਗੂ ਨਾ ਕਰੀਏ, ਸਮਝੀਏ ਨਾ, ਉਸ ਬਚਨ ਦੀ ਤਸਵੀਰ ਨੂੰ ਆਪਾਂ ਆਪਣੇ ਅੰਦਰ ਵਸਾਈਏ ਹੀ ਨਾ। ਤੇ ਬਾਪੂ ਕਹਿੰਦਾ ਲਿਖ ਲਿਖ ਪੜ੍ਹਿਆ ਤੇ ਤੋਂ ਕੜਿਆ, ਫਿਰ ਇਹ ਕੜ ਜਾਂਦਾ, ਫਿਰ ਇਹ ਖਿੱਝ ਜਾਂਦਾ ਮਨੂਆ, ਫਿਰ ਕਹਿੰਦਾ ਰਸਤੇ ਹੁੰਦਾ ਨਹੀਂ, ਚਲੋ ਛੱਡੋ ਪਰੇ। ਇਸ ਕਰਕੇ ਕੇਵਲ ਗੁਰਮੁਖੋ ਲਿਖ ਲਿਖ ਪੜ੍ਹਿਆ ਇੱਥੇ ਤੱਕ ਸੀਮਤ ਨਹੀਂ ਰਹਿਣਾ।
ਲਿਖੇ ਹੋਏ ਨੂੰ ਆਪਣੇ ਧੁਰ ਹਿਰਦੇ ਤੱਕ ਲੈ ਜਾਣਾ, ਕਿਉਂਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਧੁਰੋਂ ਬਾਣੀ ਆਈ ਆ, ਧੁਰ ਲੈ ਕੇ ਜਾਊ ਤੇ ਸਾਡੇ ਚਿੰਤਾ ਝੋਰੇ ਦੁੱਖਾਂ ਕਲੇਸ਼ਾਂ ਦਾ ਨਾਸ ਹੋ ਜੂ। ਸਤਿਗੁਰੂ ਜੀ ਦੀ ਰਹਿਮਤ ਦਾ ਸਦਕਾ ਆਪਾਂ ਇਸ ਸਤਾਈਵੀਂ ਵਾਰ ਦੀ ਬਾਈ ਨੰਬਰ ਪੌੜੀ ਨੂੰ ਸਾਂਝਾ ਕੀਤਾ। ਸਾਂਝ ਪਾਉਂਦਿਆਂ ਕਈ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਜੇ ਸੇਵਾਦਾਰ ਸਨ, ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਕਰ ਪ੍ਰਵਾਨ ਕਰਨ, ਸਭ ਦੀ ਝੋਲੀ ਦੇ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਪਿਆਰ ਅਦਬ ਸਦ ਫਤਿਹ ਗਜਾਓ। ਦਾਤਾਰ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਨੂੰ ਹਿਰਦੇ 'ਚ ਵਸਾਓ। ਫਿਰ ਭਾਈ ਆਪਣਾ ਸਭ ਦਾ ਵੀ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।